ਸਾਂਝਾ ਚੋਣ ਨਿਸ਼ਾਨਾ ਹੋਣਾ ਸਾਂਝੇ ਤਾਲਮੇਲ ਘੋਲ ਦੇ ਰਾਹ ਤੇ ਅੱਗੇ ਵਧਣ ਲਈ ਠੋਸ ਆਧਾਰ ਬਣਦਾ ਹੈ। ਇਹ ਰਾਹ ਤੇ ਅੱਗੇ ਵਧਣ ਲਈ ਗੱਲਬਾਤ ਕਰਕੇ ਠੋਸ ਕਦਮ ਚੱਕੇ ਜਾਣ। ਤੇ ਇਸ ਸੰਘਰਸ਼ ਵਿੱਚ ਸ਼ਾਮਿਲ ਤਿੰਨੇ ਪਲੇਟਫਾਰਮ, ਸੰਯੁਕਤ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ, ਕਿਸਾਨ ਮਜ਼ਦੂਰ ਮੋਰਚਾ, ਸੰਘਰਸ਼ ਮੋਰਚਾ, ਸਾਰੇ ਸੰਘਰਸ਼ੀਲ ਪਲੇਟਫਾਰਮ ਹਨ। ਇਹਨਾਂ ਸਾਂਝੀਆਂ ਮੰਗਾਂ ਉੱਪਰ ਆਪੋ ਆਪਣੇ ਥੜਿਆਂ ਉੱਪਰੋਂ ਆਪਣੇ ਆਪਣੇ ਵਿੱਤ, ਸਮਰੱਥਾ, ਸੇਧ ਮੁਤਾਬਕ ਆਪਦੀ ਚੋਣ ਦੇ ਘੋਲ ਰੂਪ ਰਾਹੀਂ ਸੰਘਰਸ਼ ਕਰ ਰਹੇ ਹਨ। ਅੱਗੇ ਵੀ ਉਹ ਅਜਿਹਾ ਸੰਘਰਸ਼ ਕਰਨ ਲਈ ਆਜ਼ਾਦ ਰਹਿਣਗੇ। ਨੰਬਰ 5, ਸੰਯੁਕਤ ਕਿਸਾਨ ਮੋਰਚੇ ਦਾ ਸੁਝਾਅ ਹੈ ਕਿ ਇਹ ਤਿੰਨੇ ਪਲੇਟਫਾਰਮ ਇਹ ਸਹਿਮਤੀ ਦੇਣ ਕਿ ਅੱਗੇ ਤੋਂ ਜਿੰਨਾ ਸੰਭਵ ਹੋ ਸਕੇ ਸਾਂਝੇ ਤਾਲਮੇਲ ਦੇ ਸੱਦੇ ਦੇਣ ਲਈ ਵੱਧ ਤੋਂ ਵੱਧ ਯਤਨਸ਼ੀਲ ਹੋਣਗੇ। ਇੱਕ ਦੂਜੇ ਦੇ ਸੱਦਿਆਂ ਨਾਲ ਮੁਕਾਬਲੇ ਵਾਲੇ ਜਾਂ ਟਕਰਾਵੇਂ ਸੱਦੇ ਹਰਗਿਜ਼ ਨਹੀਂ ਹੋਣਗੇ। ਨੰਬਰ 6, ਤਿੰਨੇ ਪਲੇਟਫਾਰਮ ਸਾਂਝੇ ਘੋਲ ਲਈ ਇੱਕ ਦੂਜੇ ਦੇ ਪਲੇਟਫਾਰਮ ਨੂੰ ਤੋੜ ਦੇਣ ਜਾਂ ਜਥੇਬੰਦੀ ਨੂੰ ਤੋੜ ਖਿੰਡਾ ਦੇਣ ਦੀ ਮੰਗ ਨੂੰ ਜਾਂ ਯਤਨਾਂ ਨੂੰ ਜਾਂ ਭਾਵਨਾ ਨੂੰ ਸਮੁੱਚੇ ਘੋਲ ਲਈ ਨੁਕਸਾਨਦਾਇਕ ਸਮਝਦੇ ਹਨ। ਹਕੂਮਤ ਖਿਲਾਫ ਵਰਤੀ ਜਾਣ ਵਾਲੀ ਸਾਂਝੀ ਤਾਕਤ ਨੂੰ ਆਪਸ ਵਿੱਚ ਖਾਰਜ ਕਰਨ ਲਈ ਦੀ ਕਾਰਵਾਈ ਸਮਝਦੇ ਹਨ। ਅਜਿਹਾ ਨਹੀਂ ਹੋਣਾ ਚਾਹੀਦਾ। ਕੇਂਦਰ ਸਰਕਾਰ ਵੱਲੋਂ ਕਾਰਪੋਰੇਟ ਦੇ ਪੱਖ 'ਚ ਵਿੱਢੇ ਤਾਜ਼ਾ ਹਮਲੇ ਦੌਰਾਨ ਇਹ ਤਿੰਨੇ ਹੀ ਪਲੇਟਫਾਰਮ ਸਾਂਝੇ ਸੰਘਰਸ਼ ਦੀ ਅਣਸਰ ਦੀ ਲੋੜ ਨੂੰ ਪ੍ਰਮੁੱਖਤਾ ਦਿੰਦੇ ਹਨ। ਅਸੀਂ ਆਪਸੀ ਵਖਰੇਵਿਆਂ ਨੂੰ ਇੱਕ ਵਾਰ ਪਾਸੇ ਰੱਖ ਦੇਣ ਦੀ ਸਹਿਮਤੀ ਦੇਣ ਦੀ, ਇਹਨਾਂ ਨੂੰ ਜਨਤਕ ਥੜਿਆਂ ਤੇ ਸੋਸ਼ਲ ਮੀਡੀਆ ਵਿੱਚ ਉਛਾਲਣ ਉੱਪਰ ਪਾਬੰਦੀ ਲਾਉਣ ਲਈ ਸਹਿਮਤੀ ਦਿੰਦੇ ਹਾਂ। ਇਹਨਾਂ ਵਖਰੇਵਿਆਂ ਨੂੰ ਜਥੇਬੰਦੀ ਦੀ ਸਾਰਥਕ ਤੇ ਅੰਦਰੂਨੀ ਬਹਿਸ ਰਾਹੀਂ ਹੱਲ ਕਰਨ ਦੇ ਯਤਨ ਜਤਾਉਣ ਦੇ ਇਸ ਦੇ ਪਾਬੰਦ ਰਹਿਣ ਲਈ ਸਹਿਮਤੀ ਦਿੰਦੇ ਹਾਂ। ਮੌਜੂਦਾ ਸਮੇਂ ਇਕਜੁੱਟ ਸੰਘਰਸ਼ ਦੀ ਅਣਸਰ ਦੀ ਲੋੜ, ਏਕਤਾ ਪ੍ਰਾਪਤੀ ਦੇ ਰਾਹ ਦੀਆਂ ਪੇਚੀਦਗੀਆਂ ਨੂੰ ਧਿਆਨ ਰੱਖਦਿਆਂ ਸੱਦਾ ਦਿੱਤਾ ਜਾਂਦਾ ਹੈ ਕਿ ਸਮੂਹ ਕਿਸਾਨ ਜਨਤਾ, ਬੁੱਧੀਜੀਵੀ ਵਰਗ, ਹੋਰ ਲੋਕ ਹਿਤੈਸ਼ੀ ਸ਼ਕਤੀਆਂ ਇਸ ਨੂੰ ਨੇਪਰੇ ਚਾੜ੍ਹਨ ਲਈ ਸਾਜ਼ਗਾਰ ਮਾਹੌਲ ਬਣਾਉਣ। ਵੱਲੋਂ ਸੰਯੁਕਤ ਮੋਰਚਾ ਭਾਰਤ। ਇਹ ਮਤੇ ਨੂੰ ਸਾਰੀ ਜਨ ਸੰਗਤ ਹੈ ਜਿਹੜੀ ਹੱਥ ਖੜੇ ਪਾਸ ਕਰਕੇ, ਮੈਂ ਨਾਰਾ ਦੇ ਹੱਥ ਖੜੇ ਪਾਸ ਕਰਕੇ ਨਾਰਾ ਲਾਵਾਂਗੇ। ਸੰਯੁਕਤ ਮੋਰਚਾ, ਆਲ ਇੰਡੀਆ ਸੰਯੁਕਤ ਮੋਰਚਾ ਜਿੰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਨਵਾਂ ਭੇਜਾ ਖਾਨਾ ਵਾਪਸ ਲਓ!
ਵਾਪਸ ਲਓ, ਵਾਪਸ ਲਓ!
ਧੰਨਵਾਦ ਸਰ। ਹੁਣ ਇਹ ਤੋਂ ਬਾਅਦ ਸਾਡੇ ਏਕਤਾ ਕਮੇਟੀ ਮੈਂਬਰ।